ਨੌਵੇਂ ਗੁਰੂ ਜੀ ਅਗਲੇ ਸ਼ਹੀਦ ਹੋਏ, ਨੌਵੇਂ ਗੁਰੂ ਜੀ ਅਗਲੇ ਸ਼ਹੀਦ ਹੋਏ, ਨੌ ਸਾਲ ਦਾ ਪੁੱਛੜ ਆਏ ਲੋਕੋ। ਫਿਰ ਲੱਗ ਗਈ ਝੜੀ ਸ਼ਹੀਦਾਂ ਦੀ। ਸਿੱਖ ਇਤਿਹਾਸ ਨੂੰ ਪੜ੍ਹੀਏ ਤੇ ਪੜ੍ਹਾਈਏ ਲੋਕੋ, ਸਿੱਖ ਇਤਿਹਾਸ ਨੂੰ ਪੜ੍ਹੀਏ ਤੇ ਪੜ੍ਹਾਈਏ ਲੋਕੋ। ਸਿੱਖ ਸ਼ਹੀਦਾਂ ਨੂੰ ਲੱਖ ਪ੍ਰਣਾਮ ਕਰੀਏ, ਫਿਰ ਅਸੀਂ ਸ਼ਤਾਬਦੀਆਂ ਮਨਾਈਏ ਲੋਕੋ। ਇੱਕ ਇੱਕ ਸਿੰਘ ਸਵਾ ਲੱਖ ਨਾਲ ਲੜਾ ਕੇ, ਇੱਕ ਇੱਕ ਸਿੰਘ ਸਵਾ ਲੱਖ ਨਾਲ ਲੜਾ ਕੇ ਪੂਰਨੇ ਕੁਰਬਾਨੀਆਂ ਦੇ ਪਾ ਗਏ ਨੇ। ਕਦੀ ਆਰਿਆਂ ਤੇ ਕਦੀ ਚਰਖੜੀਆਂ ਤੇ ਸਾਨੂੰ ਹੱਸ ਹੱਸ ਚੜਨਾ ਸਿਖਾ ਗਏ ਨੇ। ਬੰਦ ਬੰਦ ਕਟਵਾ ਕੇ ਤੇ ਖੋਪਰੀਆਂ ਲਵਾ ਕੇ, ਬੰਦ ਬੰਦ ਕਟਵਾ ਕੇ ਤੇ ਖੋਪਰੀਆਂ ਲਵਾ ਕੇ ਆਪਣੇ ਦੇਸ਼ ਤੇ ਕੌਮ ਨੂੰ ਬਚਾ ਗਏ ਨੇ। ਦੀਪ ਸਿੰਘ ਦੀ ਵਰਗੇ ਕਈ ਸਿੱਖ ਲੱਖ ਸੂਰੇ ਬਿਨਾਂ ਸੀਸ ਤੋਂ ਵੀ ਲੜਨਾ ਸਿਖਾ ਗਏ ਨੇ। ਸਿੱਖ ਸ਼ਹੀਦਾਂ ਨੂੰ ਲੱਖ ਪ੍ਰਣਾਮ ਕਰੀਏ, ਫਿਰ ਅਸੀਂ ਸ਼ਤਾਬਦੀਆਂ ਮਨਾਈਏ ਲੋਕੋ। ਇੱਥੇ ਛੋਟੇ ਤੇ ਛੋਟੇ ਸ਼ਹੀਦ ਹੋ ਕੇ ਮਾਵਾਂ ਦੇ ਗਲਾਂ ਦਾ ਹਾਰ ਬਣ ਗਏ। ਇੱਥੇ ਛੋਟੇ ਤੇ ਛੋਟੇ ਸ਼ਹੀਦ ਹੋ ਗਏ, ਮਾਵਾਂ ਦੇ ਗਲਾਂ ਦਾ ਹਾਰ ਬਣ ਗਏ। ਨੰਨੇ ਮੁੰਨੇ ਸ਼ਹੀਦਾਂ ਨੂੰ ਨਮਸਕਾਰ ਕਰੀਏ, ਫਿਰ ਅਸੀਂ ਸ਼ਤਾਬਦੀਆਂ ਮਨਾਈਏ ਲੋਕੋ। ਸਿੱਖ ਬੀਬੀਆਂ ਵੀ ਕਰ ਕਮਾਲ ਦਿੱਤੀ, ਸਿੱਖ ਬੀਬੀਆਂ ਵੀ ਕਰ ਕਮਾਲ ਦਿੱਤੀ, ਭਾਗੋਂ ਮੈਦਾਨੇ ਵਿੱਚ ਨਿਤਰੀਆਂ ਸੀ। ਜਦੋਂ ਵਹਾਈ ਸੀ ਉਹਨਾਂ ਦੇਗ ਰਿਣ ਅੰਦਰ, ਜਦੋਂ ਵਹਾਈ ਸੀ ਉਹਨਾਂ ਤੇਗ ਰਣ ਅੰਦਰ, ਨੀਮਦਾ ਮੁਗਲਿਆਂ ਦੀ ਸਭ ਵਿਸਰੀਆਂ ਸੀ। ਲਾਸ਼ਾਂ ਕੋਲ ਤੱਕ ਕੇ ਖੜੀ ਸ਼ਰਨ ਕੌਰ ਨੂੰ, ਲਾਸ਼ਾਂ ਕੋਲ ਤੱਕ ਕੇ ਖੜੀ ਸ਼ਰਨ ਕੌਰ ਨੂੰ, ਜੀਂਦੇ ਜੀ ਜਾਨਾਂ ਉਹਨਾਂ ਦੀ ਨਿਕਲੀਆਂ ਸੀ। ਲੰਬੀ ਲੜੀ ਸਿੱਖ ਬੀਵੀਆਂ ਵੀ ਕਿਵੇਂ ਇੱਕ ਇੱਕ ਦੀ ਯਾਦ ਕਰਾਈਏ ਲੋਕੋ। ਸਿੱਖ ਸ਼ਹੀਦਾਂ ਨੂੰ ਲੱਖ ਪ੍ਰਣਾਮ ਕਰੀਏ, ਫਿਰ ਅਸੀਂ ਸ਼ਤਾਬਦੀਆਂ ਮਨਾਈਏ ਲੋਕੋ। ਆਓ ਸਿੱਖ ਸ਼ਹੀਦਾਂ ਤੋਂ ਸੀਖ ਲਈਏ ਕਿਵੇਂ ਤੱਤੀ ਤਲੀ ਤੇ ਸੀਸ ਟਿਕਾਇਆ ਜਾਂਦਾ ਹੈ। ਆਓ ਸਿੱਖ ਸ਼ਹੀਦਾਂ ਤੋਂ ਸੀਖ ਲਈਏ ਕਿਵੇਂ ਤੱਤੀ ਤਵੀ ਤੇ ਸੀਸ ਝੁਕਾਇਆ ਜਾਂਦਾ ਹੈ। ਭਾਣਾ ਮਿੱਠਾ ਮੰਨ ਕੇ ਤੱਤੀ ਤਵੀ ਤੇ ਬੈਠ ਕੇ ਕਿਵੇਂ ਮੁਸਕਰਾਇਆ ਜਾਂਦਾ ਹੈ। ਪੰਜ ਸਾਲ ਦੇ ਛੋਟੀ ਉਮਰ ਦੇ ਵਿੱਚ ਕਿਵੇਂ ਉੱਚਾ ਤੇ ਆਤਮਿਕ ਜੀਵਨ ਬਣਾਇਆ ਜਾਂਦਾ ਹੈ। ਭਾਈ ਕਨ੍ਹਈਆ ਜੀ ਵਾਂਗ ਨਿਰਵੈਰ ਹੋ ਕੇ ਸਭ ਨੂੰ ਪਾਣੀ ਪਿਲਾਇਆ ਜਾਂਦਾ ਹੈ। ਬੰਦਾ ਬਹਾਦਰ ਵਰਗਾ ਰੱਬ ਦਾ ਬੰਦਾ ਬਣ ਕੇ ਕਿਵੇਂ ਜ਼ੁਲਮ ਦਾ ਹਿਸਾਬ ਚੁਕਾਇਆ ਜਾਂਦਾ ਹੈ। ਆਖਰੀ ਬੰਦ ਹੈ ਜੀ। ਲੈ ਕੇ ਓਟ ਆਸਰਾ ਗੁਰੂ ਗ੍ਰੰਥ ਸਾਹਿਬ ਜੀ ਦਾ, ਲੈ ਕੇ ਓਟ ਆਸਰਾ ਗੁਰੂ ਗ੍ਰੰਥ ਸਾਹਿਬ ਜੀ ਦਾ, ਅੰਦਰੋਂ ਗਿਆਨ ਦਾ ਦੀਪਕ ਜਲਾਈਏ ਲੋਕੋ। ਪੂਰਨ ਸਿੰਘ ਵਰਗੇ ਸੇਵਾ ਦੇ ਪੁੰਜ ਬਣ ਕੇ ਚੰਦ ਦੁਨੀਆ ਦਾ ਦਰਦ ਵੰਡਾਈਏ ਲੋਕੋ, ਦੁਨੀਆ ਦਾ ਦਰਦ ਵੰਡਾਈਏ ਲੋਕੋ। ਸਿੱਖ ਸ਼ਹੀਦਾਂ ਨੂੰ ਲੱਖ ਪ੍ਰਣਾਮ ਕਰੀਏ, ਫਿਰ ਅਸੀਂ ਸ਼ਤਾਬਦੀਆਂ ਮਨਾਈਏ ਲੋਕੋ, ਫਿਰ ਅਸੀਂ ਸ਼ਤਾਬਦੀਆਂ ਮਨਾਈਏ ਲੋਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।